ਦੋਸਤੋ, ਅੱਜ ਤੁਹਾਨੂੰ ਉਸ ਪੀਰ ਦੀ ਦਰਗਾਹ ਦੇ ਦਰਸ਼ਨ ਕਰਾਵਾਂਗੇ ਜੋ ਦਰਗਾਹ ਛੇਵੇਂ ਪਾਤਸ਼ਾਹ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਨੇ ਕੋਲ ਬੈਠ ਕੇ ਬਣਵਾਈ ਅਤੇ ਇਹ ਪੀਰ ਜੀ ਇੰਨੇ ਕਰਾਮਾਤੀ ਸਨ ਕਿ ਇਹਨਾਂ ਦੀਆਂ ਬੱਕਰੀਆਂ ਨੂੰ ਖੁਦ ਸ਼ੇਰ ਚਾਰ ਕੇ ਲੈ ਕੇ ਆਉਂਦਾ ਸੀ। ਇਸ ਸਥਾਨ ਦੇ ਇਤਿਹਾਸ ਬਾਰੇ ਪੂਰੀ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਾਂਗੇ। ਪਹਿਲਾਂ ਵੀਡੀਓ ਨੂੰ ਲਾਈਕ ਕਰਕੇ ਸ਼ੇਅਰ ਕਰ ਦਿਓ ਤੇ ਕਮੈਂਟਾਂ ਦੇ ਵਿੱਚ ਵਾਹਿਗੁਰੂ ਜੀ ਜਰੂਰ ਲਿਖਿਓ। ਦੋਸਤੋ, ਇਹ ਦਰਗਾਹ ਸਾਈਂ ਪੀਰ ਬਾਬਾ ਬੁੱਢਣ ਸ਼ਾਹ ਜੀ ਦੀ ਹੈ ਅਤੇ ਸ੍ਰੀ ਕੀਰਤਪੁਰ ਸਾਹਿਬ ਵਿਖੇ ਹੈ ਅਤੇ ਸਾਈਂ ਜੀ ਨੇ ਇਸ ਜਗ੍ਹਾ ਤੋਂ ਥੋੜੀ ਦੂਰੀ ਤੇ ਜਿੱਥੇ ਬਾਬਾ ਗੁਰਦਿੱਤਾ ਜੀ ਦਾ ਸਥਾਨ ਹੈ, ਉਸ ਜਗ੍ਹਾ ਤੇ ਛੋਟੀ ਉਮਰ ਤੋਂ ਲੈ ਕੇ ਸੱਤ ਸੌ ਪਚੱਤਰ ਸਾਲ ਤੱਕ ਪ੍ਰਮਾਤਮਾ ਦੀ ਬੰਦਗੀ ਕੀਤੀ ਅਤੇ ਨਾਮ ਜਪਦਿਆਂ ਇਹਨਾਂ ਨੂੰ ਤਿੰਨ ਬੱਕਰੀਆਂ, ਸ਼ੇਰ ਤੇ ਕੁੱਤਾ ਕੁਦਰਤ ਵੱਲੋਂ ਪ੍ਰਾਪਤ ਹੋਏ। ਸ਼ੇਰ ਤੇ ਕੁੱਤਾ ਬਾਬਾ ਜੀ ਦੀਆਂ ਬੱਕਰੀਆਂ ਨੂੰ ਚਾਰ ਕੇ ਲਿਆਇਆ ਕਰਦੇ ਸਨ ਅਤੇ ਬਾਬਾ ਜੀ ਦੀਆਂ ਇਹ ਬੱਕਰੀਆਂ ਸੱਤ ਸੌ ਪਚੱਤਰ ਸਾਲ ਲਵੇਰੀਆਂ ਰਹੀਆਂ ਅਤੇ ਜਦੋਂ ਸਾਈਂ ਜੀ ਨੂੰ ਨਾਮ ਜਪਦਿਆਂ ਛੇ ਸੌ ਇਕਹੱਤਰ ਸਾਲ ਹੋ ਗਏ ਸਨ ਤਾਂ ਸਾਈਂ ਜੀ ਕੋਲ ਪਹਿਲੇ ਪਾਤਸ਼ਾਹ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਮਨੀਕਰਨ ਸਾਹਿਬ ਦੀ ਯਾਤਰਾ ਤੋਂ ਇੱਥੇ ਆਏ ਤਾਂ ਸਾਈਂ ਬੁੱਢਣ ਸ਼ਾਹ ਜੀ ਨੇ ਇਹਨਾਂ ਬੱਕਰੀਆਂ ਦਾ ਦੁੱਧ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਨੂੰ ਛਕਣ ਦੇ ਲਈ ਭੇਟ ਕੀਤਾ। ਤਾਂ ਗੁਰੂ ਜੀ ਨੇ ਕਿਹਾ ਕਿ ਸਾਈਂ ਜੀ, ਦੁੱਧ ਪ੍ਰਵਾਨ ਹੈ, ਪਰ ਅਸੀਂ ਇਹ ਦੁੱਧ ਹੁਣ ਨਹੀਂ ਛਕਣਾ, ਇਸ ਦੁੱਧ ਨੂੰ ਸਾਡੀ ਅਮਾਨਤ ਰੱਖ ਲਓ, ਛੇਵੇਂ ਜਾਮੇ ਵਿੱਚ ਆ ਕੇ ਇਹ ਦੁੱਧ ਛਕਾਂਗੇ। ਇੰਨਾ ਕਹਿ ਕੇ ਗੁਰੂ ਜੀ ਕਰਤਾਰਪੁਰ ਸਾਹਿਬ ਦੀ ਯਾਤਰਾ ਦੇ ਲਈ ਚਲੇ ਗਏ ਤੇ ਸਾਈਂ ਪੀਰ ਬੁੱਢਣ ਸ਼ਾਹ ਜੀ ਨੇ ਉਹ ਦੁੱਧ ਆਪਣੇ ਧੂਣੇ ਦੇ ਵਿੱਚ ਦਬਾ ਕੇ ਰੱਖ ਲਿਆ ਤੇ ਆਪ ਸਮਾਧੀ ਲਾ ਕੇ ਛੇਵੇਂ ਜਾਮੇ ਦੀ ਉਡੀਕ ਦੇ ਵਿੱਚ ਬੈਠ ਗਏ। ਅਤੇ ਛੇਵੇਂ ਜਾਮੇ ਦੇ ਵਿੱਚ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਵੱਡੇ ਸਾਹਿਬਜ਼ਾਦੇ ਬਾਬਾ ਗੁਰਦਿੱਤਾ ਜੀ ਨੇ ਬਾਬਾ ਨਾਨਕ ਜੀ ਦਾ ਰੂਪ ਧਾਰਨ ਕਰਕੇ ਸਾਈਂ ਬੁੱਢਣ ਸ਼ਾਹ ਜੀ ਤੋਂ ਉਹੀ ਦੁੱਧ ਮੰਗਿਆ ਤੇ ਸਾਈਂ ਜੀ ਨੇ ਇੱਕ ਸੌ ਇੱਕੀ ਸਾਲਾਂ ਬਾਅਦ ਆਪਣੇ ਧੂਣੇ ਚੋਂ ਉਹੀ ਦੁੱਧ ਕੱਢਿਆ ਤੇ ਜਿਵੇਂ ਕੱਚਾ ਦੁੱਧ ਧੂਣੇ ਵਿੱਚ ਰੱਖਿਆ ਸੀ, ਦੁੱਧ ਇੱਕ ਸੌ ਇੱਕੀ ਸਾਲਾਂ ਬਾਅਦ ਵੀ ਧੂਣੇ ਚੋਂ ਕੱਚਾ ਹੀ ਨਿਕਲਿਆ ਤੇ ਉਹ ਦੁੱਧ ਬਾਬਾ ਗੁਰਦਿੱਤਾ ਜੀ ਨੇ ਬਾਬਾ ਨਾਨਕ ਦੇ ਰੂਪ ਦੇ ਵਿੱਚ ਛਕਿਆ। ਤੇ ਇਸ ਤੋਂ ਬਾਅਦ ਬਾਬਾ ਗੁਰਦਿੱਤਾ ਜੀ ਨੇ ਸ਼੍ਰੀ ਅਨੰਦਪੁਰ ਸਾਹਿਬ ਦੇ ਇਲਾਕੇ ਦੇ ਵਿੱਚ ਪਿੰਡ ਜੰਗਬੜੀ ਨਾਮ ਦੇ ਅਸਥਾਨ ਤੇ ਇੱਕ ਮਰੀ ਹੋਈ ਗਊ ਨਿੰਮ ਦੀ ਛਟੀ ਨਾਲ ਸੁੱਚੇ ਜਲ ਦੇ ਛਿੱਟੇ ਦੇ ਕੇ ਜਿਉਂਦੀ ਕਰ ਦਿੱਤੀ ਤੇ ਛੇਵੇਂ ਪਾਤਸ਼ਾਹ ਜੀ ਇਸ ਗੱਲ ਤੇ ਨਾਰਾਜ਼ ਹੋ ਗਏ ਤੇ ਬਾਬਾ ਗੁਰਦਿੱਤਾ ਜੀ ਨੂੰ ਕਿਹਾ ਕਿ ਇਸ ਗਊ ਬਦਲੇ ਜਾਂ ਦੁਨੀਆ ਤੁਸੀਂ ਛੱਡੋ, ਨਹੀਂ ਫਿਰ ਅਸੀਂ ਛੱਡਦੇ ਹਾਂ, ਇੱਕ ਮਿਆਨ ਦੇ ਵਿੱਚ ਦੋ ਤਲਵਾਰਾਂ ਨਹੀਂ ਪੈਣੀਆਂ। ਬਾਬਾ ਗੁਰਦਿੱਤਾ ਜੀ ਪਿਤਾ ਜੀ ਦਾ ਬਚਨ ਮੰਨਦੇ ਹੋਏ ਸਾਈਂ ਪੀਰ ਬਾਬਾ ਬੁੱਢਣ ਸ਼ਾਹ ਜੀ ਕੋਲ ਆਏ ਤੇ ਕਹਿਣ ਲੱਗੇ ਕਿ ਸਾਈਂ ਜੀ, ਇਹ ਜਗ੍ਹਾ ਤੁਸੀਂ ਸਾਨੂੰ ਦੇ ਦਿਓ ਤੇ ਆਪਣਾ ਡੇਰਾ ਤੁਸੀਂ ਅਗਲੀ ਪਹਾੜੀ ਤੇ ਲੈ ਜਾਵੋ। ਜਿਸ ਤੇ ਸਾਈਂ ਪੀਰ ਬਾਬਾ ਬੁੱਢਣ ਸ਼ਾਹ ਜੀ ਨੇ ਬਾਬਾ ਗੁਰਦਿੱਤਾ ਜੀ ਨੂੰ ਕਿਹਾ ਕਿ ਮਹਾਰਾਜ, ਇਹ ਜਗ੍ਹਾ ਵੀ ਤੁਹਾਡੀ ਤੇ ਹੁਕਮ ਵੀ ਤੁਹਾਡਾ। ਤੂੰ ਬਾਬਾ ਗੁਰਦਿੱਤਾ ਦੀਨ ਦੁਨੀ ਦਾ ਟਿੱਕਾ, ਜੋ ਵਰ ਮੰਗਿਆ ਸੋ ਵਰ ਦਿੱਤਾ। ਤੁਸੀਂ ਵਰਾਂ ਦੇ ਦਾਤੇ ਹੋ, ਸੰਗਤਾਂ ਨੇ ਤੁਹਾਡੇ ਤੋਂ ਵਰ ਲੈ ਕੇ ਇੱਥੋਂ ਹੀ ਮੁੜ ਜਾਣਾ ਹੈ, ਸਾਡੀ ਅਗਲੀ ਪਹਾੜੀ ਤੇ ਕੌਣ ਆਵੇਗਾ? ਤਾਂ ਬਾਬਾ ਗੁਰਦਿੱਤਾ ਜੀ ਨੇ ਬਚਨ ਕੀਤਾ, ਸਾਈਂ ਜੀ, ਯਾਤਰਾ ਹੀ ਉਸਦੀ ਸਫਲ ਹੋਵੇਗੀ ਜੋ ਤੁਹਾਡੇ ਦਰਬਾਰ ਤੇ ਆ ਕੇ ਚੌਂਕੀ ਭਰੇਗਾ। ਜਿਸ ਤੋਂ ਬਾਅਦ ਸਾਈਂ ਜੀ ਅਗਲੀ ਪਹਾੜੀ ਤੇ ਇਸ ਜਗ੍ਹਾ ਆਏ ਤੇ ਇੱਥੇ ਸਾਈਂ ਜੀ ਨੇ ਤੇਰਾਂ ਦਿਨ ਮਹਾਰਾਜ ਦਾ ਨਾਮ ਜਪਿਆ ਤੇ ਅੱਠ ਸੌ ਦੋ ਸਾਲ ਤੇ ਤੇਰਾਂ ਦਿਨ ਦੀ ਉਮਰ ਪੂਰੀ ਕਰਦੇ ਹੋਏ ਸਾਈਂ ਜੀ ਜੋਤੀ ਜੋਤ ਸਮਾ ਗਏ।
ਤੇ ਇਹਨਾਂ ਦੀ ਸਮਾਧ ਛੇਵੇਂ ਪਾਤਸ਼ਾਹ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਨੇ ਕੋਲ ਬੈਠ ਕੇ ਬਣਵਾਈ। ਆਪਣੇ ਹੱਥੀਂ ਰੁਮਾਲਾ ਭੇਟ ਕੀਤਾ, ਅਰਦਾਸ ਕੀਤੀ ਅਤੇ ਸਾਈਂ ਪੀਰ ਬਾਬਾ ਬੁੱਢਣ ਸ਼ਾਹ ਜੀ ਨੂੰ ਗੁਰੂ ਜੀ ਨੇ ਵਰਦਾਨ ਬਖਸ਼ਿਆ ਕਿ ਜਿੰਨੀਆਂ ਮੇਰੀਆਂ ਸੰਗਤਾਂ ਕੀਰਤਪੁਰ ਸਾਹਿਬ ਦੀ ਯਾਤਰਾ ਤੇ ਆਉਣਗੀਆਂ, ਉਹਨਾਂ ਦੀ ਯਾਤਰਾ ਤਾਂ ਹੀ ਸਫਲ ਹੋਵੇਗੀ ਜੇ ਉਹ ਤੁਹਾਡੇ ਦਰਬਾਰ ਦੇ ਵਿੱਚ ਆ ਕੇ ਚੌਂਕੀ ਭਰਨਗੀਆਂ। ਦੋਸਤੋ, ਸ਼੍ਰੀ ਕੀਰਤਪੁਰ ਸਾਹਿਬ ਵਿਖੇ ਸਾਈਂ ਪੀਰ ਬਾਬਾ ਬੁੱਢਣ ਸ਼ਾਹ ਜੀ ਦੇ ਦਰਬਾਰ ਦੇ ਵਿੱਚ ਦੂਰ ਦੂਰ ਤੋਂ ਸੰਗਤਾਂ ਪਹੁੰਚ ਕੇ ਆਪਣੀ ਹਾਜ਼ਰੀ ਲਵਾਉਂਦੀਆਂ ਨੇ ਤੇ ਇੱਥੇ ਆ ਕੇ ਸੰਗਤਾਂ ਦੀ ਯਾਤਰਾ ਸਫਲ ਹੋ ਜਾਂਦੀ ਹੈ। ਦੋਸਤੋ, ਉਮੀਦ ਕਰਦੇ ਹਾਂ ਕਿ ਤੁਹਾਨੂੰ ਇਹ ਜਾਣਕਾਰੀ ਵਧੀਆ ਲੱਗੀ ਹੋਊਗੀ ਤੇ ਵੀਡੀਓ ਨੂੰ ਲਾਈਕ ਕਰਕੇ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤੇ ਕਮੈਂਟਾਂ ਦੇ ਵਿੱਚ ਵਾਹਿਗੁਰੂ ਜੀ ਜ਼ਰੂਰ ਲਿਖਿਓ।
ਆਪ ਜੀ ਨੇ ਜਿਹਨਾਂ ਬਾਬਿਆਂ ਦੇ ਦਰਸ਼ਨ ਕੀਤੇ ਹਨ, ਇਹ ਦਰਗਾਹ ਸਾਈਂ ਪੀਰ ਬਾਬਾ ਬੁੱਢਣ ਸ਼ਾਹ ਜੀ, ਇਹ ਛੋਟੀ ਉਮਰ ਵਿੱਚ ਆਏ। ਜਿੱਥੇ ਬਾਬਾ ਗੁਰਦਿੱਤਾ ਜੀ ਦਾ ਸਥਾਨ ਹੈ, ਉਸ ਜਗ੍ਹਾ ਤੇ ਬੈਠ ਕੇ ਇਹਨਾਂ ਨੇ ਸੱਤ ਸੌ ਪਝੱਤਰ ਸਾਲ ਮਹਾਰਾਜ ਦਾ ਨਾਮ ਜਪਿਆ। ਨਾਮ ਜਪਦਿਆਂ ਨੂੰ ਤਿੰਨ ਬੱਕਰੀਆਂ, ਸ਼ੇਰ ਤੇ ਕੁੱਤਾ, ਪੰਜ ਚੀਜ਼ਾਂ ਕੁਦਰਤ ਵੱਲੋਂ ਪ੍ਰਾਪਤ ਹੋਈਆਂ। ਸ਼ੇਰ ਤੇ ਕੁੱਤਾ ਇਹਨਾਂ ਬੱਕਰੀਆਂ ਨੂੰ ਚਾਰ ਕੇ ਲਿਆਇਆ ਕਰਦੇ ਸਨ। ਬਾਬਾ ਜੀ ਦੀਆਂ ਇਹ ਤਿੰਨੇ ਹੀ ਬੱਕਰੀਆਂ ਸੱਤ ਸੌ ਪਝੱਤਰ ਸਾਲ ਲਵੇਰੀਆਂ ਰਹੀਆਂ। ਜਦੋਂ ਸਾਈਂ ਜੀ ਨੂੰ ਨਾਮ ਜਪਦਿਆਂ ਜਪਦਿਆਂ ਛੇ ਸੌ ਇਕਹੱਤਰ ਸਾਲ ਹੋ ਗਏ, ਫਿਰ ਸਾਈਂ ਜੀ ਦੇ ਕੋਲ ਪਹਿਲੇ ਪਾਤਸ਼ਾਹ ਗੁਰੂ ਨਾਨਕ ਦੇਵ ਜੀ ਮਹਾਰਾਜ ਮਨੀਕਰਨ ਦੀ ਯਾਤਰਾ ਤੋਂ ਸਾਈਂ ਜੀ ਨੇ ਬੜਾ ਸ਼ੁਕਰਗੁਜ਼ਾਰ ਕੀਤਾ। ਇਹਨਾਂ ਬੱਕਰੀਆਂ ਦਾ ਦੁੱਧ ਚੋ ਕੇ ਚਿੱਪੀ ਭਰ ਕੇ ਗੁਰੂ ਨਾਨਕ ਪਾਤਸ਼ਾਹ ਜੀ ਨੂੰ ਛਕਣ ਦੀ ਭੇਟ ਕੀਤੀ। ਗੁਰੂ ਨਾਨਕ ਪਾਤਸ਼ਾਹ ਜੀ ਕਹਿਣ ਲੱਗੇ, ਸਾਈਂ ਜੀ ਦੁੱਧ ਪ੍ਰਵਾਨ ਹੈ, ਅਸੀਂ ਹੁਣ ਨਹੀਂ ਛਕਣਾ, ਇਸ ਨੂੰ ਸਾਡੀ ਅਮਾਨਤ ਰੱਖ ਲਓ, ਅਸੀਂ ਛੇਵੇਂ ਜਾਮੇ ਵਿੱਚ ਆ ਕੇ ਛਕਾਂਗੇ। ਇੰਨਾ ਬਚਨ ਕਹਿ ਕੇ ਗੁਰੂ ਨਾਨਕ ਪਾਤਸ਼ਾਹ ਜੀ ਆਪ ਕਰਤਾਰਪੁਰ ਦੀ ਯਾਤਰਾ ਨੂੰ ਚਲੇ ਗਏ। ਸਾਈਂ ਜੀ ਨੇ ਉਹ ਦੁੱਧ ਆਪਣੇ ਧੂਣੇ ਵਿੱਚ ਦਬਾ ਕੇ ਰੱਖ ਲਿਆ, ਆਪ ਸਮਾਧੀ ਲਾ ਲਈ, ਛੇਵੇਂ ਜਾਮੇ ਦੀ ਉਡੀਕ ਵਿੱਚ ਬੈਠ ਗਏ। ਛੇਵੇਂ ਜਾਮੇ ਵਿੱਚ ਗੁਰੂ ਹਰਗੋਬਿੰਦ ਸਾਹਿਬ, ਉਹਨਾਂ ਦੇ ਵੱਡੇ ਸਾਹਿਬਜ਼ਾਦੇ ਬਾਬਾ ਗੁਰਦਿੱਤਾ ਜੀ ਨੇ ਗੁਰੂ ਨਾਨਕ ਪਾਤਸ਼ਾਹ ਦਾ ਰੂਪ ਧਾਰ ਕੇ ਸਾਈਂ ਜੀ ਤੋਂ ਦੁੱਧ ਮੰਗਿਆ। ਸਾਈਂ ਜੀ ਨੇ ਉਹ ਧੂਣੇ ਦੇ ਵਿੱਚ ਰੱਖਿਆ ਹੋਇਆ ਦੁੱਧ ਇੱਕ ਸੌ ਇੱਕੀ ਸਾਲ ਮਗਰੋਂ ਕੱਢਿਆ। ਜਿਵੇਂ ਉਹ ਕੱਚਾ ਰੱਖਿਆ ਸੀ ਉਸੇ ਤਰ੍ਹਾਂ ਕੱਚੇ ਦਾ ਕੱਚਾ ਨਿਕਲਿਆ। ਗੱਜ ਕੇ ਆਖੋ ਸਤਨਾਮ ਸ਼੍ਰੀ ਵਾਹਿਗੁਰੂ। ਉਹ ਦੁੱਧ ਛੇਵੇਂ ਪਾਤਸ਼ਾਹ ਨੇ ਛਕਿਆ, ਸਾਈਂ ਬਾਬਾ ਬੁੱਢਣ ਸ਼ਾਹ ਜੀ ਨੂੰ ਛਕਾਇਆ। ਗੁਰੂ ਨਾਨਕ ਦੇਵ ਜੀ ਦੇ ਰੂਪ ਵਿੱਚ ਬਾਬਾ ਗੁਰਦਿੱਤਾ ਜੀ ਨੇ ਦੁੱਧ ਛਕਿਆ। ਦੁੱਧ ਛਕਣ ਤੋਂ ਬਾਅਦ ਬਾਬਾ ਗੁਰਦਿੱਤਾ ਜੀ ਨੇ ਅਨੰਦਪੁਰ ਸਾਹਿਬ ਦੇ ਇਲਾਕੇ ਵਿੱਚ ਪਿੰਡ ਜਿੰਦਬੜੀ ਨਾਂ ਦੇ ਸਥਾਨ ਤੇ ਇੱਕ ਮਰੀ ਹੋਈ ਗਊ ਨਿੰਮ ਦੀ ਛਿੱਟੀ ਨਾਲ ਸੁੱਚੇ ਜਲ ਦੇ ਛਿੱਟੇ ਦੇ ਕੇ ਜਿਉਂਦੀ ਕਰ ਦਿੱਤੀ। ਛੇਵੇਂ ਪਾਤਸ਼ਾਹ ਨਾਰਾਜ਼ ਹੋ ਗਏ, ਕਹਿਣ ਲੱਗੇ, ਬਾਬਾ ਜੀ ਇਸ ਗਊ ਦੇ ਬਦਲੇ ਦੁਨੀਆ ਤੁਸੀਂ ਛੱਡੋ ਜਾਂ ਦੁਨੀਆ ਛੱਡ ਕੇ ਅਸੀਂ ਜਾਂਦੇ ਹਾਂ, ਇੱਕ ਮਿਆਨ 'ਚ ਦੋ ਤਲਵਾਰਾਂ ਨਹੀਂ ਪੈਣੀਆਂ।
ਬਾਬਾ ਗੁਰਦਿੱਤਾ ਜੀ ਪਿਤਾ ਜੀ ਦਾ ਬਚਨ ਮੰਨਦੇ ਹੋਏ ਸਾਈਂ ਬਾਬਾ ਬੁੱਢਣ ਸ਼ਾਹ ਜੀ ਦੇ ਕੋਲ ਆਏ, ਆ ਕੇ ਬੇਨਤੀ ਕੀਤੀ, ਸਾਈਂ ਜੀ, ਇਹ ਜਗ੍ਹਾ ਤੁਸੀਂ ਸਾਨੂੰ ਦੇ ਦਿਓ, ਆਪਣਾ ਡੇਰਾ ਅਗਲੀ ਪਹਾੜੀ ਤੇ ਲੈ ਲਓ। ਸਾਈਂ ਜੀ ਕਹਿਣ ਲੱਗੇ, ਪਾਤਸ਼ਾਹ, ਇਹ ਜਗ੍ਹਾ ਵੀ ਤੁਹਾਡੀ, ਹੁਕਮ ਵੀ ਤੁਹਾਡਾ। ਤੂੰ ਬਾਬਾ ਗੁਰਦਿੱਤਾ ਦੀਨ ਦੁਨੀ ਦਾ ਟਿੱਕਾ, ਜੋ ਵਰ ਮੰਗਿਆ ਸੋ ਵਰ ਦਿੱਤਾ। ਪਾਤਸ਼ਾਹ, ਤੁਸੀਂ ਵਰਾਂ ਦੇ ਦਾਤੇ ਹੋ, ਸੰਗਤਾਂ ਨੇ ਵਰ ਲੈ ਕੇ ਤੁਹਾਡੇ ਤੋਂ ਮੁੜ ਜਾਣਾ, ਸਾਡੀ ਪਹਾੜੀ ਤੇ ਕੌਣ ਆਏਗਾ? ਬਾਬਾ ਗੁਰਦਿੱਤਾ ਜੀ ਬਚਨ ਕਰਦੇ ਹਨ, ਸਾਈਂ ਜੀ, ਯਾਤਰਾ ਹੀ ਸਫਲ ਉਹਦੀ ਹੋਊਗੀ ਜਿਹੜਾ ਤੇਰੇ ਦਰਬਾਰ ਤੇ ਆ ਕੇ ਚੌਂਕੀ ਭਰੂਗਾ। ਸਾਈਂ ਜੀ ਇੱਥੇ ਆਏ, ਇਸ ਸਥਾਨ ਤੇ ਬੈਠ ਕੇ ਸਾਈਂ ਜੀ ਨੇ ਤੇਰਾਂ ਦਿਨ ਮਹਾਰਾਜ ਦਾ ਨਾਮ ਜਪਿਆ। ਅੰਤਮ ਸਮੇਂ ਅੱਠ ਸੌ ਦੋ ਸਾਲ ਤੇਰਾਂ ਦਿਨ ਦੀ ਉਮਰ ਪੂਰੀ ਕਰਦੇ ਹੋਏ ਸਾਈਂ ਬਾਬਾ ਬੁੱਢਣ ਸ਼ਾਹ ਜੀ ਇੱਥੇ ਜਗ੍ਹਾ ਤੇ ਜੋਤੀ ਜੋਤ ਸਮਾਏ। ਇਹਨਾਂ ਦੀ ਸਮਾਧ ਛੇਵੇਂ ਪਾਤਸ਼ਾਹ ਨੇ ਆਪ ਕੋਲ ਬੈਠ ਕੇ ਬਣਵਾਈ। ਆਪਣੇ ਹੱਥੀਂ ਰਮਾਲਾ ਭੇਟ ਕਰਕੇ ਅਰਦਾਸ ਕੀਤੀ, ਇਹਨਾਂ ਨੂੰ ਵਰਦਾਨ ਬਖਸ਼ਿਆ, ਸਾਈਂ ਜੀ, ਜਿੰਨੀਆਂ ਮੇਰੀਆਂ ਸੰਗਤਾਂ ਕੀਰਤਪੁਰ ਸਾਹਿਬ ਦੀ ਯਾਤਰਾ ਤੇ ਆਉਣਗੀਆਂ, ਉਹਨਾਂ ਦੀ ਯਾਤਰਾ ਵੀ ਤਾਂ ਸਫਲ ਹੋਣੀ ਜਦ ਤੇਰੇ ਦਰਬਾਰ ਤੇ ਆ ਕੇ ਚੌਂਕੀ ਭਰਨਗੇ। ਤੋ ਸਾਧ ਸੰਗਤ ਜੀ, ਇਹ ਸੀ ਬਾਬਾ ਜੀ ਦਾ ਇਤਿਹਾਸ। ਇੱਥੇ ਆਉਣ ਨਾਲ ਯਾਤਰਾ ਸਫਲ ਹੁੰਦੀ ਹੈ। ਵਾਹਿਗੁਰੂ ਨਾਮ ਦਾਨ ਬਖਸ਼ੇ, ਤੁਹਾਡੀ ਯਾਤਰਾ ਸਫਲ ਤੇ ਪ੍ਰਵਾਨ ਕਰੇ।